ਜੀ ਸੰਦਲ ਚੈਨਲ ਦੇ ਦਾ ਸਵਾਗਤ। ਅੱਜ ਦੀ ਤਾਜ਼ਾ ਖਬਰ। ਅਮਰੀਕਾ ਨੇ ਪਝੱਤਰ ਦੇਸ਼ਾਂ ਦੇ ਇਮੀਗ੍ਰੇਸ਼ਨ ਵੀਜ਼ਾ ਪ੍ਰਕਿਰਿਆ ਨੂੰ ਮੁਲਤਵ ਕੀਤਾ। ਅਮਰੀਕੀ ਪ੍ਰਸ਼ਾਸਨ ਨੇ ਪਝੱਤਰ ਦੇਸ਼ਾਂ ਦੇ ਨਾਗਰਿਕਾਂ ਲਈ ਇਮੀਗ੍ਰੇਸ਼ਨ ਵੀਜ਼ਾ ਸਥਾਈ ਨਿਵਾਸ ਪ੍ਰਕਿਰਿਆ ਨੂੰ ਅਣਮਿੱਥੇ ਸਮੇਂ ਲਈ ਮੁਲਤਵ ਕਰਨ ਦਾ ਸੰਦੇਸ਼ ਦਿੱਤਾ ਹੈ। ਇਸ ਫੈਸਲੇ ਵਿੱਚ ਮੁੱਖ ਕਾਰਨ ਇਹ ਚਿੰਤਾ ਹੈ ਕਿ ਕੁਝ ਬਿਨੈਕਾਰ ਪਬਲਿਕ ਚਾਰਜ ਬਣ ਸਕਦੇ ਹਨ ਅਤੇ ਅਮਰੀਕੀ ਭਲਾਈ ਪ੍ਰੋਗਰਾਮ ਦਾ ਲਾਭ ਲੈ ਲੈ ਕੇ ਦੇਸ਼ 'ਤੇ ਬੋਝ ਬਣ ਪਾ ਸਕਦੇ ਹਨ। ਇਹ ਫੈਸਲਾ ਇੱਕੀ ਜਨਵਰੀ ਨੂੰ ਲਾਗੂ ਹੋਵੇਗਾ ਤੇ ਅਮਰੀਕੀ ਕੌਂਸਲਰ ਅਧਿਕਾਰੀਆਂ ਨੇ ਆਦੇਸ਼ ਦਿੱਤੇ ਹਨ ਕਿ ਇਹ ਵੀਜ਼ਾ ਪ੍ਰਕਿਰਿਆ ਨੂੰ ਉਦੋਂ ਤੱਕ ਮੁਲਤਵ ਰੱਖਣ ਤੱਕ ਜਦੋਂ ਤੱਕ ਵਿਭਾਗ ਮੌਜੂਦਾ ਇਮੀਗ੍ਰੇਸ਼ਨ ਕਾਨੂੰਨ ਦੇ ਤਹਿਤ ਕਾਨੂੰਨ ਦੇ ਤਹਿਤ ਸਕਰੀਨਿੰਗ ਅਤੇ ਤਸਦੀਕ ਪ੍ਰਕਿਰਿਆ ਨੂੰ ਮੁੜ ਮੁਲਾਂਕਣ ਨਹੀਂ ਕਰ ਲੈਂਦਾ। ਵਿਦੇਸ਼ ਵਿਭਾਗ ਦੇ ਪ੍ਰਿੰਸੀਪਲ ਡਿਪਟੀ ਬੁਲਾਰੇ ਟੌਮੀ ਪਿਟੋ ਪਿਟੋਗ ਨੇ ਕਿਹਾ ਹੈ ਕਿ ਇਹ ਕਦਮ ਅਮਰੀਕੀ ਇਮੀਗ੍ਰੇਸ਼ਨ ਪ੍ਰਣਾਲੀ ਦੀ ਦੁਰਵਰਤੋਂ ਨੂੰ ਰੋਕਣ ਲਈ ਚੁੱਕਿਆ ਗਿਆ ਹੈ। ਜੋ ਲੋਕ ਅਮਰੀਕੀ ਜਨਤਾ ਦੀ ਉਦਾਰਤਾ ਦਾ ਫਾਇਦਾ ਉਠਾਉਂਦੇ ਹਨ ਤੇ ਭਲਾਈ ਪ੍ਰੋਗਰਾਮ 'ਤੇ ਭਰੋਸਾ ਕਰਦੇ ਹਨ ਤੇ ਉਹਨਾਂ ਦੇ ਦਾਖਲੇ ਦੀ ਆਗਿਆ ਨਹੀਂ ਦਿੱਤੀ ਜਾਵੇਗੀ। ਸੂਤਰਾਂ ਅਨੁਸਾਰ ਇਹ ਫੈਸਲਾ ਦਾ ਅਸਰ ਅਫਰੀਕਾ, ਏਸ਼ੀਆ, ਮੱਧ ਪੂਰਬ, ਕੈਰੀਬੀਅਨ ਯੂਨੀਅਨ, ਯੂਰਪ ਅਤੇ ਲਾਤੀਨੀ ਅਮਰੀਕਾ ਦੇ ਦੇਸ਼ਾਂ 'ਤੇ ਪਵੇਗਾ। ਜਿਨ੍ਹਾਂ ਦੇਸ਼ਾਂ ਵਿੱਚ ਵੀਜ਼ੇ ਪ੍ਰਭਾਵਿਤ ਹੋਣਗੇ ਅਤੇ ਉਹਨਾਂ ਵਿੱਚ ਸੋਮਾਲੀਆ, ਰੂਸ, Iran, Afghanistan, Pakistan, Bangladesh, Nigeria, ਮਿਸਰ, ਥਾਈਲੈਂਡ ਅਤੇ ਬ੍ਰਾਜ਼ੀਲ ਸ਼ਾਮਲ ਹਨ। ਵਿਦੇਸ਼ ਵਿਭਾਗ ਨੇ ਕਿਹਾ ਕਿ ਮੁਲਤਵੀ ਦੌਰਾਨ ਸਿਰਫ ਬਹੁਤ ਸੀਮਤ ਅਪਵਾਦਾਂ ਦੀ ਇਜਾਜ਼ਤ ਹੋਵੇਗੀ ਤੇ ਉਹਨਾਂ ਨੇ ਸਿਰਫ ਤਾਂ ਹੀ ਵਿਚਾਰ ਕੀਤਾ ਜਾਵੇਗਾ ਜੇਕਰ ਇਨ ਬਿਨੈਕਾਰ ਸਾਰੀਆਂ ਜਨਤਕ ਚਾਰਜਾਂ ਚਿੰਤਾਵਾਂ ਨੂੰ ਸਾਫ਼ ਕਰ ਦਿੰਦੇ ਹਨ ਤੇ ਇਮੀਗ੍ਰੇਟ ਵੀਜ਼ਾ ਪਰਿਵਾਰ ਆਧਾਰਿਤ, ਗ੍ਰੀਨ ਕਾਰਡ, ਰੁਜ਼ਗਾਰ ਆਧਾਰਿਤ ਸ਼੍ਰੇਣੀਆਂ ਤੇ ਮਾਨਵਤਾਵਾਦੀ ਸੁਰੱਖਿਆ ਦਾ ਸੰਬੰਧਿਤ ਹਨ। ਇਸ ਦੌਰਾਨ ਨਾਲ ਇਮੀਗ੍ਰੇਟ ਵੀਜ਼ਾ ਅਸਥਾਈ ਹੁੰਦੇ ਹਨ ਤੇ ਇਹਨਾਂ ਵਿੱਚੋਂ ਸੈਰ ਸਪਾਟਾ, ਕਾਰੋਬਾਰ, ਅਧਿਐਨ, ਥੋੜ੍ਹੇ ਸਮੇਂ ਲਈ ਰੁਜ਼ਗਾਰ, ਨਿਵੇਸ਼ ਅਤੇ ਕੂਟਨੀਤਿਕ ਜਾਂ ਮੀਡੀਆ ਕੰਮ ਸ਼ਾਮਲ ਹਨ। ਧੰਨਵਾਦ ਜੀ। ਖਬਰਾਂ ਜੁੜਨ ਬਣੇ ਨੇ ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।